ਜੀ ਸਰ। ਜੈ ਮਾਤਾ ਦੀ ਜੀ। ਅੱਜ ਹਿੰਦੂ ਸਿੱਖ ਏਕਤਾ ਕਲੱਬ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਪੈਂਤੀਵਾਂ ਮਾਤਾ ਦਾ ਜਾਗਰਣ ਕੀਤਾ ਜਾ ਰਿਹਾ ਰਾਮਲੀਲਾ ਗਰਾਊਂਡ ਵਿੱਚ। ਮੈਂ ਸਾਰੀ ਹੀ ਕਮੇਟੀ ਦਾ, ਹਿੰਦੂ ਸਿੱਖ ਏਕਤਾ ਕਲੱਬ ਦੀ, ਉਹਨਾਂ ਦੇ ਚੇਅਰਮੈਨ ਦਾ, ਅ, ਨਿਰਮਲ ਪੱਪੂ ਜੀ ਦਾ, ਪੂਰੀ ਟੀਮ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਨਾ ਕਿ ਹਰ ਸਾਲ ਦੀ ਤਰ੍ਹਾਂ ਉਹ ਇਹ ਜਾਗਰਣ ਕਰਦੇ ਨੇ ਤੇ ਮਾਤਾ ਰਾਣੀ ਦਾ ਆਸ਼ੀਰਵਾਦ, ਜਿਹੜੀ ਜੋਤ ਜਵਾਲਾ ਜੀ ਤੋਂ ਆਉਂਦੀ ਹੈ, ਸਾਡੇ ਸ਼ਹਿਰ ਦੇ ਲੋਕਾਂ ਨੂੰ, ਸਾਰੇ ਸਮਾਜ ਵਾਸਤੇ ਇਹ ਪ੍ਰਾਰਥਨਾ ਕਰਦੇ ਨੇ ਤੇ ਮੈਂ ਬਹੁਤ ਬਹੁਤ ਮੁਬਾਰਕ ਦੇਣਾ। ਸਾਰਿਆਂ ਨੂੰ ਅਪੀਲ ਵੀ ਕਰਨਾ ਕਿ ਅੱਜ ਰਾਤੀ ਨੌਂ ਵਜੇ ਜ਼ਰੂਰ ਆਉਣ ਤੇ ਨੈਸ਼ਨਲ ਲੈਵਲ ਦੇ ਸਿੰਗਰ ਆ ਰਹੇ ਨੇ, ਅ, ਰੋਸ਼ਨ ਪ੍ਰਿੰਸ ਜੀ ਤੇ ਲਲਿਤ ਸੋਨਵਾਲ ਜੀ, ਜਿਹੜੇ ਨਰਿੰਦਰ ਚੰਚਲ ਜੀ ਦੇ ਨਾਲ ਉਹਨਾਂ ਨੇ ਉਹਨਾਂ ਕੋਲੋਂ ਹੀ ਅ, ਸਿੱਖਿਆ ਪ੍ਰਾਪਤ ਕੀਤੀ ਹੈ ਤੇ ਅੱਜ ਰਾਤੀ ਨੌਂ ਵਜੇ ਜ਼ਰੂਰ ਆਉਣ। ਸਾਰੇ ਮਿਲ ਕੇ ਅੱਜ ਪ੍ਰਾਰਥਨਾ ਕਰੀਏ ਕਿ ਜੋ ਪੰਜਾਬ ਜਿਸ ਤਰਾਸਦੀ ਵਿੱਚ ਚੱਲ ਰਿਹਾ ਹੈ, ਜਿੰਨਾ ਹੜ੍ਹ ਨਾਲ ਲੋਕਾਂ ਦਾ ਨੁਕਸਾਨ ਹੋਇਆ, ਇਕੱਲਾ ਪੰਜਾਬ ਹੀ ਨਹੀਂ, ਉੱਤਰਾਖੰਡ, ਜੇ ਐਂਡ ਕੇ, ਪੰਜਾਬ ਤੇ ਹਿਮਾਚਲ ਪ੍ਰਦੇਸ਼, ਸਾਰਿਆਂ ਦਾ ਜਿਨ੍ਹਾਂ ਦਾ ਵੀ ਨੁਕਸਾਨ ਹੋਇਆ, ਜਾਓ ਆ ਕੇ ਮਿਲ ਕੇ ਮਾਤਾ ਰਾਣੀ ਦੇ ਅੱਗੇ ਅਰਦਾਸ ਕਰੀਏ। ਜਵਾਲਾ ਮਾਤਾ ਜੀ ਦੀ ਜੋਤ ਆ ਰਹੀ ਹੈ, ਅਰਦਾਸ ਕਰੀਏ ਕਿ ਪਰਮਾਤਮਾ ਉਹਨਾਂ ਦੇ ਪਰਿਵਾਰ ਠੀਕ ਰਹਿਣ, ਜਿਹੜੇ ਅਸੀਂ ਖੋ ਚੁੱਕੇ ਹਾਂ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ। ਤੇ ਨਾਲ ਹੀ ਮੈਂ ਇਹ ਵੀ ਜ਼ਰੂਰ ਕਹਾਂਗਾ ਕਿ ਮਾਤਾ ਰਾਣੀ ਜਿਹੜੇ ਸਰਕਾਰਾਂ 'ਚ ਬੈਠੇ ਦੇ ਨੇ, ਉਹਨਾਂ ਨੂੰ ਜ਼ਰੂਰ ਇਸ ਚੀਜ਼ ਦੀ ਤਾਕਤ ਦੇਣ, ਸ਼ਕਤੀ ਦੇਣ ਕਿ ਇਹ ਜਿਨ੍ਹਾਂ ਦਾ ਵੀ ਨੁਕਸਾਨ ਹੋਇਆ ਉਹਦਾ ਪੂਰਾ ਭਰਪੂਰ ਉਹਦੀ ਭਰਪਾਈ ਉਹ ਕਰ ਸਕਣ। ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਜੈ ਮਾਤਾ ਦੀ। ਇੱਕ ਵਾਰੀ ਫੇਰ ਮੈਂ ਹਿੰਦੂ ਸਿੱਖ ਏਕਤਾ ਕਲੱਬ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਨਾ ਤੇ ਸਾਰਿਆਂ ਨੂੰ ਵਿਨਮਰ ਬੇਨਤੀ ਕਰਨਾ ਕਿ ਅੱਜ ਰਾਤੀ ਨੌਂ ਵਜੇ ਆ ਕੇ ਮਾਤਾ ਰਾਣੀ ਦੇ ਦਰਸ਼ਨ ਵੀ ਕਰਨ ਔਰ ਭਜਨ ਵੀ ਕਰਨ ਤੇ ਅਸੀਂ ਆਪਣੇ ਲੋਕਾਂ ਵਾਸਤੇ ਅਰਦਾਸ ਵੀ ਕਰੀਏ। ਜੈ ਮਾਤਾ ਦੀ।
ਸਾਰਿਆਂ ਨੂੰ ਜੈ ਮਾਤਾ ਦੀ। ਅੱਜ ਬੜਾ ਹੀ ਸੁਭਾਗਿਆਸ਼ਾਲੀ ਹਾਂ ਅਸੀਂ ਪਠਾਨਕੋਟ ਦੇ ਵਾਸੀ ਕਿ ਸਾਨੂੰ ਜਿਹੜਾ ਹਿੰਦੂ ਸਿੱਖ ਏਕਤਾ ਕਲੱਬ ਦੇ ਚੇਅਰਮੈਨ ਨਿਰਮਲ ਸਿੰਘ ਪੱਪੂ ਜੀ, ਅਸ਼ਵਨੀ ਜੀ, ਸੁਭਾਸ਼ ਜੀ ਔਰ ਉਹਦੀ ਸਾਰੀ ਟੀਮ ਮਾਤਾ ਦੇ ਅੱਗੇ ਸਾਨੂੰ ਸਾਲ ਬਾਅਦ ਬੁਲਾਉਂਦੇ ਨੇ ਔਰ ਸਾਨੂੰ ਮਾਂ ਦਾ ਆਸ਼ੀਰਵਾਦ ਮਿਲਦਾ ਹੈ। ਸਾਰੇ ਇਲਾਕੇ ਨਿਵਾਸੀਆਂ ਨੂੰ, ਸਾਰੇ ਪਠਾਨਕੋਟ ਵਾਸੀਆਂ ਨੂੰ, ਸਾਰਿਆਂ ਨੂੰ ਕਹਾਂਗਾ ਕਿ ਅੱਜ ਆਓ ਪਲੀਜ਼ ਸਾਰੇ ਨੌਂ ਵਜੇ ਔਰ ਮਾਂ ਦਾ ਆਸ਼ੀਰਵਾਦ ਵੀ ਲਓ। ਔਰ ਜਿਹੜੀ ਤਰਾਸਦੀ ਆਈ ਹੈ ਪੰਜਾਬ ਦੇ ਵਿੱਚ ਨਹੀਂ, ਹਿਮਾਚਲ ਔਰ ਨਾਲ ਦੇ ਲੱਗਦੇ ਉੱਤਰਾਖੰਡ ਪਿੰਡਾਂ ਸ਼ਹਿਰਾਂ ਦੇ ਵਿੱਚ, ਸਟੇਟ ਦੇ ਵਿੱਚ, ਉਹਦੇ ਵਿੱਚ ਲੋਕਾਂ ਦੀ ਜਿਹੜੇ ਚਲੇ ਗਏ ਨੇ ਜਾਨੋਂ ਮਾਲ ਦੀ ਉਹਦੀ ਜਿਹੜੀ ਬੜੀ ਕਸ਼ਤੀ ਹੋਈ ਹੈ, ਉਹਦੇ ਵਾਸਤੇ ਆਓ ਪ੍ਰੇਅਰ ਕਰੀਏ ਕਿ ਉਹਦੀ ਆਤਮਾ ਦੀ ਸ਼ਾਂਤੀ ਹੋਵੇ ਔਰ ਜਿਹੜੇ ਲੋਕ ਜਿਹੜੇ ਵਿਚਾਰੇ ਇਸ ਦੇ ਵਿੱਚ ਜੂਝ ਰਹੇ ਨੇ ਇਸ ਲੜਾਈ ਦੇ ਵਿੱਚ, ਉਹਦੀ ਮਦਦ ਕਰੀਏ ਔਰ ਸਮਾਜ ਨੂੰ ਅੱਗੇ ਨਾਲ ਲੈ ਕੇ ਚੱਲੀਏ ਔਰ ਮਾਤਾ ਦਾ ਆਸ਼ੀਰਵਾਦ ਲਈਏ, ਕਿਉਂਕਿ ਮਾਂ ਦਾ ਆਸ਼ੀਰਵਾਦ ਹੀ ਹੈ ਜਿਹੜਾ ਸਾਨੂੰ ਬਚਾਏਗਾ ਇਸ ਤਰਾਸਦੀ ਤੋਂ। ਨਹੀਂ ਤੇ ਕਹਿ ਰਹੇ ਵੀ ਦੋ ਦੋ ਹਜ਼ਾਰ ਪੱਚੀ ਤੋਂ ਲੈ ਕੇ ਦੋ ਹਜ਼ਾਰ ਬੱਤੀ ਜਿਹੜਾ ਹੈ ਬਹੁਤ ਹੀ ਮੁਸ਼ਕਲ ਭਰਿਆ ਟਾਈਮ ਹੈ ਸਾਰਿਆਂ ਵਾਸਤੇ। ਔਰ ਜੋ ਭਗਵਾਨ ਦੇ ਚਰਨਾਂ ਵਿੱਚ ਅਰਦਾਸ ਕਰੇਗਾ, ਮਾਂ ਦਾ ਆਸ਼ੀਰਵਾਦ ਲਏਗਾ, ਉਹ ਹੀ ਉਹਦਾ ਹੀ ਬਚਾਅ ਹੋਏਗਾ। ਇਸ ਲਈ ਸਾਰਿਆਂ ਨੂੰ ਮੈਂ ਬਹੁਤ ਬਹੁਤ ਅ, ਮੁਬਾਰਕਬਾਦ ਦਿੰਦਾ ਕਿ ਅੱਜ ਆਓ ਔਰ ਆਪਣਾ ਆਸ਼ੀਰਵਾਦ ਮਾਂ ਦਾ ਲਓ। ਜੈ ਸ਼੍ਰੀ ਰਾਮ।